ਉਹ ਤੇ ਇੱਕ ਬਹਾਦਰ ਮਹਾਰਾਜ ਦੇ ਇਹ ਬਚਨਾਂ ਨੂੰ ਮਨ ਲਈਏ ਤੇ ਬੜੇ ਕਲੇਸ਼ ਮੁੱਕ ਜਾਣ। ਕਈ ਘਰਾਂ ਵਿੱਚ ਨੋਂ ਨੋਂ ਮਹਿਣਾ ਵੱਜ ਜਾਵੇ। ਆ ਤੇਰੇ ਤੇ ਕੇ ਦੀਵਾਲੀ ਦੇ ਕੇ ਗਏ। ਆ ਵੇਖ ਤਾਏ ਦੀ ਨੂੰ ਨੂੰ ਕਿੰਨੀ ਤਕੜੀ ਦੀਵਾਲੀ ਆਈ ਅਗਰ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਨੂੰ ਪੜਿਆ ਹੋਏਗਾ ਅਰਥਾਂ ਨੂੰ ਸਮਝਿਆ ਹੋਏਗਾ ਫਿਰ ਅਸੀਂ ਕੁੜਮਾ ਕੋਲੋਂ ਪਦਾਰਥਾਂ ਦੀ ਆਸ ਨਹੀਂ ਰੱਖਾਂਗੇ ਆਸ ਰੱਖਾਂਗੇ ਆਪਣੇ ਗੁਰ ਪਰਮੇਸ਼ਰ ਕੋਲੋਂ ਸੁੱਖਾਂ ਦੀ ਉਤੇਗ ਭਾਦਰ ਕਹਿੰਦੇ ਸਭ ਸੁਖ ਦਾਤਾ ਰਾਮ ਹੈ ਸਭ ਸੁਖ ਦਾਤਾ ਰਾਮ ਹੈ ਦੂਸਰ ਨਹੀਂ ਕੋਈ ਦੂਸਰ ਨਾ ਹੈ ਨ ਕੋਈ ਸਭ ਸੁਖ ਦਾਤਾ ਰਾਮ ਹੈ ਸਭ ਸੁਖ ਦਾਤਾ ਰਾਮ ਹੈ ਗਿਆਨੀ ਸੰਤ ਸਿੰਘ ਮਸਕੀਨ ਜੀ ਦੇ ਬਜਰ ਆਪਣੀ ਕਿਤਾਬ 'ਚ ਲਿਖਦੇ ਆ ਵੀ ਕਈ ਵਾਰੀ ਅਸੀਂ ਆਪਣੇ ਰਿਸ਼ਤੇਦਾਰਾਂ ਕੋਲੋਂ ਸੁੱਖ ਦੀ ਆਸ ਰੱਖਦੇ ਹਾਂ ਬੜੇ ਧਿਆਨ ਨਾਲ ਸੁਣਦੇ ਤੇ ਨਾਂ ਵੇਲੇ ਫੋਨ ਚੁੱਕਣਾ ਵੀ ਬੰਦ ਕਰ ਦਿੰਦੇ ਬੋਲ ਚਾਲ ਵੀ ਬੰਦ ਕਰ ਦਿੰਦੇ ਉਹ ਸਾਡੀ ਉਹ ਸੁੱਖਾਂ ਦੀ ਆਸ ਉਹ ਨਾ ਪੂਰੀ ਨਹੀਂ ਕੀ ਨੇ ਲਿਖਦੇ ਆ ਵੀ ਕਈ ਵਾਰੀ ਅਸੀਂ ਆਪਣੇ ਕੁਟੰਬੀਆਂ ਤੋਂ ਸੁੱਖਾਂ ਦੀ ਆਸ ਰੱਖ ਲੈਣੀ ਨਾ ਪੂਰੀ ਹੋਵੇ ਤੇ ਤਰੇੜਾਂ ਲੈਣ ਤੀਜਾ ਲਿਖਦੇ ਆ ਵੀ ਕਈ ਵਾਰੀ ਲਾਈਫ ਵਿੱਚ ਕੁਝ ਲੀਡਰ ਆ ਜਾਂਦੇ ਆ ਉੱਚੇ ਉੱਚੇ ਬੰਦੇ ਆ ਜਾਂਦੇ ਆ ਤੇ ਕਈ ਵਾਰੀ ਅਸੀਂ ਉਹਨਾਂ ਕੋਲੋਂ ਸੁੱਖਾਂ ਦੀ ਆਸ ਰੱਖ ਲੈਨੇ ਅੱਛਾ ਫਲਾਣਾ ਵੱਡਾ ਬੰਦਾ ਵਾਗਫ ਹੈ ਹੁਣ ਇਹਦੇ ਕੋਲ ਆ ਸੁੱਖ ਲਵਾਂ ਬੜੇ ਧਿਆਨ ਨਾਲ ਸੁਣਿਓ ਇਹ ਬਚਨ ਕਮਾਂ ਆਣ ਵਾਲੇ ਗਿਆਨੀ ਸੰਸੇ ਮਸਕੀਨ ਜੀ ਦੇ ਬਚਨ ਨੇ ਕਹਿੰਦੇ ਕਈ ਵਾਰ ਰਿਸ਼ਤੇਦਾਰਾਂ ਕੋਲੋਂ ਸੁੱਖ ਦੀ ਆਸੁਰਖ ਦੇ ਆ ਘਟੰਬੀਆਂ ਕੋਲੋਂ ਵੱਡੇ ਵੱਡੇ ਬੰਦਿਆਂ ਕੋਲੋਂ ਇਹ ਬਚਪਨਾ ਇਹ ਬਚਪਨਾ ਇੱਕ ਅੰਦਰ ਗਿਆਨ ਭਰ ਲੈ ਰਿਸ਼ਤੇਦਾਰ ਕਟੰਬੀ ਹੋਰ ਵੱਡੇ ਬੰਦੇ ਮਾੜੇ ਨਹੀਂ ਨਫ਼ਰਤ ਨਹੀਂ ਕਰਨੀ ਇਹ ਤੇਰੀ ਵਕਤੀ ਲੋੜ ਪੂਰੀ ਕਰ ਸਕਦੇ ਆ ਪਰ ਸਦੀਵੀ ਸੁੱਖ ਜਿਹੜਾ ਹੈ ਉਹ ਇੱਕ ਗੁਰਪਰਮੇਸ਼ਰ ਹੀ ਦੇ ਸਕਦਾ ਆਖੋ ਸਤਿਨਾਮ ਵਾਹਿਗੁਰੂ ਰਿਸ਼ਤੇਦਾਰ ਕਟੰਬੀ ਸਦੀਵੀ ਸੁੱਖ ਨਹੀਂ ਦੀ ਲੋੜ ਪੂਰੀ ਕਰ ਸੀ ਮੈਨੂੰ ਕਹਿਣਾ ਨਹੀਂ ਚਾਹੀਦਾ ਇੱਕ ਵੇਲਾ ਸੀ ਮੇਰੇ ਖਿਆਲ 35 ਸਾਲ ਲੰਘ ਗਏ ਹੋਣਗੇ 35 36 ਸਾਲ ਵਾਜੇ ਤੇ ਮਾਇਆ ਦੇ ਹੀ ਸੋਚਦੇ ਸਾਂ ਕਿੱਥੇ ਵਰਤੀਏ ਉਦੋਂ ਵਿਧਵਾ ਪੀਪੀਆਂ ਦਾ ਕੇਂਦਰ ਜੈ ਲੀ ਸੀ ਜੇ ਉਸ ਵੇਲੇ ਉਹ ਨਹੀਂ ਉਦੋਂ ਦੀ ਗੱਲ ਜੇ ਉਸ ਵੇਲੇ ਕਿਸੇ ਨੂੰ ਇਸ ਮਾਇਆ 'ਚੋਂ ਲੱਖ 2 ਲੱਖ ਲਾ ਕੇ ਕੰਮ ਵੀ ਕਰਾਇਆ ਤੇ ਮੈਂ ਤਤ ਕੱਢਿਆ ਤੁਸੀਂ ਕਿਸੇ ਨੂੰ 5 ਲੱਖ 10 ਲੱਖ ਵੀ ਦੇ ਦਿਓ ਜਦ ਤੱਕ ਗੁਰ ਪਰਮੇਸ਼ਰ ਕਿਰਪਾ ਨਾ ਕਰੇ ਤਦ ਤੱਕ ਵੀ ਕਾਮਯਾਬੀ ਨਹੀਂ ਜੰਦਗੀ बस 6 ਮਹੀਨੇ ਸਾਲ ਦਿਖਾ ਜਾਂਦੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਸਦੀਵੀ ਸੁਖ ਸਿਮਰਨ ਵਿੱਚ ਹੈ ਸਭ ਸੁਖ ਦਤਾਰਾ ਦੂਸਰ ਨਾਹਿਨ ਕੋਈ ਕਉ ਨਾਨਕ ਸੁਨ ਰੇ ਮਨਾ ਐ ਸਿਮਰਤ ਗਤ ਹੋਈ ਕਉ ਨਾਨਕ ਸੁਣ ਰੇ ਅੰਨਾਐ ਸਿਮਰਤ ਗਤ ਹੋਈ ਇੱਕ ਹੋਰ ਵਚਨ ਵਾਹ ਪੁਰਸ਼ਾਂ ਦਾ ਕਈ ਸੋਚਦੇ ਐ ਸੱਤ ਸਾਲ ਹੋ ਗਏ ਕਿਰਾਏ ਤੇ ਰਹਿਣੇ ਨੇ ਆਪਣਾ ਮਕਾਨ ਬਣੇਗਾ ਤੇ ਸੁਖੀ ਹੋ ਜਾਣਾ 4 ਸਾਲ ਹੋ ਗਏ ਕਿਰਾਏ ਤੇ ਰਹ ਰਹੇ ਆਪਣਾ ਬਣ ਜੇਗਾ ਸੁਹੀ ਹੋ ਜਾਗੇ ਆਪਣਾ ਬਣਾਓ ਪਰ ਇੱਕ ਗਿਆਨ ਰੱਖੋ ਜਿਨ੍ਹਾਂ ਦੇ ਆਪਣੇ ਨੇ ਰੋ ਉਹ ਵੀ ਰਹੇ ਆਖੋ ਸਾਧਨ ਜਿਨ੍ਹਾਂ ਦੇ ਆਪਣੇ ਮਕਾਨ ਉਹ ਦੋਹੀ ਰਹੀ </body> ਹਰ ਵੇਲੇ ਸੋਚਦੇ ਆਂ ਵਾਸੋਂ ਇੱਕ ਪੁੱਤਰ ਹੋ ਜਾਏ ਫੇਰ ਮੈਂ ਸੁખી ਹੋ ਜਾਵਾਂ ਇੱਕ ਮੁੰਡਾ ਹੋ ਜਾਏ ਸਾਡੇ ਘਰ ਸੁખી ਹੋ ਜਾਵੇ ਪੁੱਤਰ ਮੰਗ ਇੱਕ ਗਿਆਨ ਰੱਖ ਜਿਨ੍ਹਾਂ ਦੇ 4-4 ਪੁੱਤਰ ਨੇ ਰੋ ਵੀ ਰਹੇ ਆਖੋ ਸਾਤ ਵਾਹ ਇਹ ਮਹਾਂਪੁਰਸ਼ਾਂ ਦੇ ਬਜਾਏ ਨਹੀਂ ਕਿ ਤਰ੍ਹਾਂ ਸਿਮਰਨ ਚਾ ਸਦੀਵੀ ਸੋਖਾ ਤੀਜਾ ਭਜਨ ਲਿਖਿਆ ਕਿ ਕਈ ਵਾਰੀ ਜ਼ਿੰਦਗੀ ਵੇ 8-8 ਸਾਲ ਲੰਘ ਜਾਂਦੇ ਵੇ ਜੀ ਬਸ ਸਾਡਾ ਕਾਰੋਬਾਰ ਚੰਗਾ ਹੋ ਜਾਏ ਫਿਰ ਸੁਖੀ ਹੋ ਜਾਏ ਕਰ ਹਿੰਮਤ ਕਰੋ ਪ੍ਰਾਲਾ ਚੰਗੇ ਕਾਰੋਬਾਰ ਦਾ ਨਹੀਂ ਤਾਂ ਇਹ ਨਾ ਛੱਡੀ ਸਿਮਰਨ ਨਾ ਛੱਡੀ ਇੱਕ ਗਿਆਨ ਰੱਖੀ ਇਹਦੇ ਜੀ ਮਨਮਸਾਲੀ ਬਸ ਜੇ ਦਿਨ ਸਾਡਾ ਕਾਰੋਬਾਰ ਚੰਗਾ ਵਧੀਆ ਹੋ ਗਿਆ ਸੁਖੀ ਹੋ ਜਾਗੇ ਨਹੀਂ ਜਨਾਵੇ ਤੱਕੜੇ ਤੱਕੜੇ ਕਾਰੋਬਾਰ ਨੇ ਦੁਖੀ ਹੋ ਵੀ ਆਖੋ ਸਤਿ ਬਾਲੀ ਰੋਵੇ ਨਾ ਇਹ ਪਤ ਨਾਨਕ ਦੁਖੀਆ ਸਭ ਸਤਿ ਸਤਿ ਸੋ ਬਾਲੀ ਰੋਵੇ ਰੋਵੇ RAM ਨਿਕਾਲਾ ਫਿਆ ਸੀਤਾ ਲਛਮਣ ਵਿਛੜ ਗਇਆ ਰੋਵੇ ਤੈਸਰ ਲੰਕ ਗਵਾਏ ਜਦ ਸੀਤਾ ਦੀ ਡੋਰੂ ਆਏ